ਬਾਈ ਜੀ, ਇਹ ਹਿਰਨ ਦੀ ਕੁੱਡੂ ਪ੍ਰਜਾਤੀ ਆ, ਜਿਹਦੇ ਮਗਰ ਜੰਗਲੀ ਕੁੱਤੇ ਪੈ ਗਏ। ਜੰਗਲੀ ਕੁੱਤੇ ਪੂਰੇ ਭੈੜੇ ਸ਼ਿਕਾਰੀ ਹੁੰਦੇ ਨੇਗੇ, ਛੱਡਦੇ ਨਹੀਂ ਜਿਹਦੇ ਮਗਰ ਇੱਕ ਵਾਰੀ ਪੈ ਜਾਂਦੇ ਨੇ। ਹਿਰਨ ਪੂਰਾ ਥੱਕ ਚੁੱਕਿਆ ਇਸ ਟਾਈਮ। ਹੁਣ ਉਹਦੇ ਦਿਮਾਗ ਦੇ ਵਿੱਚ ਬਚਣ ਲਈ ਇੱਕ ਇਰਾਦਾ ਆਇਆ ਹੈਗਾ। ਸਾਹਮਣੇ ਪਾਣੀ ਵਾਲਾ ਟੋਭਾ ਜਿਹਾ ਹੈਗਾ, ਉਹਨੇ ਪਾਣੀ ਵਾਲੇ ਟੋਭੇ ਦੇ ਵਿੱਚ ਜਾਣ ਦਾ ਫੈਸਲਾ ਕਰ ਲਿਆ, ਕਿਉਂਕਿ ਕੁੱਤੇ ਨੇ ਜਿਹੜੇ ਕਦੇ ਵੀ ਪਾਣੀ ਦੇ ਵਿੱਚ ਜਾਂਦੇ ਨਹੀਂ, ਪਾਣੀ ਦੇ ਵਿੱਚ ਵੜਨ ਤੋਂ ਡਰਦੇ ਨੇ ਕੁੱਤੇ। ਉਹ ਪਾਣੀ ਦੇ ਵਿੱਚ ਵੜ ਕੇ ਆਪਦੇ ਆਪ ਨੂੰ ਬਚਾਉਣ ਦੀ ਉਹਨੇ ਕੋਸ਼ਿਸ਼ ਕੀਤੀ, ਪਰ ਕਹਿੰਦੇ ਮੂਸਾ ਭੱਜਿਆ ਮੌਤ ਤੋਂ, ਮੌਤ ਅੱਗੇ ਖੜ੍ਹੀ। ਪਾਣੀ ਆਪ ਮਗਰਮੱਛਾਂ ਦੇ ਨਾਲ ਭਰਿਆ ਪਿਆ ਹੈਗਾ। ਮਗਰਮੱਛ ਨੇ ਦੇਖ ਲਿਆ, ਲੈ ਵੀ ਇੱਕ ਕੁੱਡੂ ਕਿਸਮ ਦਾ ਹਿਰਨ ਆ ਜਿਹੜਾ ਪਾਣੀ 'ਚ ਵੜ ਗਿਆ, ਚੱਲ ਵੀ ਆਪਣਾ ਤਾਂ ਅੱਜ ਰੋਟੀ ਪਾਣੀ ਦਾ ਪ੍ਰਬੰਧ ਹੋ ਗਿਆ, ਵਧੀਆ ਮੀਟ ਪਾਣੀ ਖਾਵਾਂਗੇ ਅੱਜ ਆਪਾਂ। ਮਗਰਮੱਛ ਪੈ ਗਿਆ ਹਿਰਨ ਦੇ ਪਿੱਛੇ। ਹਿਰਨ ਵੀ ਹੁਣ ਦੇਖ ਲਿਆ ਕੁੱਤੇ ਵੀ ਸਾਡੇ ਤਾਂ ਕੰਮ ਆਇਆ ਨਹੀਂ, ਹੁਣ ਮਗਰਮੱਛ ਨਹੀਂ ਛੱਡਦਾ ਇਹਨੂੰ। ਕੁੱਤੇ ਵੀ ਦੇਖੀ ਜਾਂਦੇ ਨੇ। ਪਹੁੰਚ ਗਿਆ ਮਗਰਮੱਛ ਹਿਰਨ ਦੇ ਜਮਾਂ ਕੋਲੇ ਪਹੁੰਚ ਗਿਆ। ਇਹ ਲੈ, ਉਹ ਮਾਰਿਆ ਝਪੱਟਾ, ਲੈ ਗਿਆ ਦੱਬ ਕੇ ਵਿੱਚ ਉਹਨੂੰ। ਜ਼ਿੰਦਗੀ ਦਾ ਕੋਈ ਪਤਾ ਨਹੀਂ, ਇੱਥੇ ਪੈਰ ਪੈਰ ਤੇ ਮੌਤ ਹੈ ਵੀਰੇ। ਜੰਗਲਾਂ ਦੇ ਵਿੱਚ ਜ਼ਿੰਦਗੀ ਇੰਨੀ ਸੌਖੀ ਨਹੀਂ ਹੁੰਦੀ। ਮਗਰਮੱਛ ਨੇ ਉਹ ਦੱਬ ਲਿਆ ਦੇਖ ਹਿਰਨ ਜੇ ਨੂੰ। ਇਹਦੇ ਵਿਚਾਰੇ ਦੇ ਸਿੰਗ ਸੁੰਗ ਜੇ ਵੀ ਹੈ ਨਹੀਂ ਗੇ ਵੀ ਜਿਹੜਾ ਬਚ ਕੇ ਨਿਕਲ ਜੂ ਮਾਰ ਕੇ ਮਗਰਮੱਛ ਦੀ ਬੱਖੀ ਦੇ ਵਿੱਚ। ਉਹ ਲੈ ਗਿਆ ਡਬੋ ਕੇ ਵਿੱਚ। ਹੁਣ ਮਗਰਮੱਛ ਨੂੰ ਖਾਣ ਲਈ ਕਿਰਾ ਤਾਂ ਇਹਨੂੰ ਬਾਹਰ ਆਉਣਾ ਪਊਗਾ। ਇਹ ਛੁੱਟ ਗਈ ਗ੍ਰਿਪ, ਮਗਰਮੱਛ ਦੀ ਗ੍ਰਿਪ ਛੁੱਟ ਗਈ, ਕਿਉਂਕਿ ਪਾਣੀ ਦੇ ਵਿੱਚ ਜਦੋਂ ਮਗਰਮੱਛ ਕਿਸੇ ਨੂੰ ਲੈ ਕੇ ਡੁੱਬਦਾ ਆ, ਉਦੋਂ ਉਹਦੀ ਗ੍ਰਿਪ ਕਮਜ਼ੋਰ ਹੋ ਜਾਂਦੀ ਹੈਗੀ। ਉਹ ਲੈ ਨਿਕਲ ਗਿਆ, ਬਚ ਗਿਆ। ਪਰਮਾਤਮਾ ਨੇ ਇਹਦੀ ਉਮਰ ਲੰਮੀ ਲਿਖੀ ਸੀਗੀ, ਅੱਜ ਦਾ ਦਿਨ ਇਹ ਬਚ ਗਿਆ। ਇਹਦੀ ਜ਼ਿੰਦਗੀ ਦੇ ਵਿੱਚ ਇੱਕ ਦਿਨ ਦਾ ਹੋਰ ਵਾਧਾ ਹੋ ਗਿਆ। ਅੱਜ ਆਪਦੇ ਪਰਿਵਾਰ ਦੇ ਵਿੱਚ ਇਹ ਜਾ ਕੇ ਸੁੱਖ ਨਾਲ ਰਹੂਗਾ।